ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸਰਵਣ ਕਰੋ, Guru nanak dev ji ਨੇ ਕੋਹੜੀ ਦੇ ਕੋਹੜ ਦਾ ਰੋਗ ਕਿਸ ਤਰ੍ਹਾਂ ਕੱਟਿਆ ਅਤੇ ਮਨ ਅਤੇ ਤਨ ਨੂੰ ਰੋਗਾਂ ਤੋਂ ਬਚਾਉਣ ਲਈ ਕੀ ਉਪਦੇਸ਼ ਦਿੱਤੇ ਸਨ। ਇਸ ਸਾਖੀ ਨੂੰ ਪੂਰਾ ਸਰਵਣ ਕਰਨ ਲਈ ਇਸ ਵੀਡੀਓ ਨੂੰ ਪੂਰਾ ਸਰਵਣ ਕਰੋ ਜੀ। ਅਤੇ ਜੇ ਇਹ ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਸਾਡੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰੋ ਜੀ। ਇੱਕ ਦਿਨ ਗੁਰੂ ਜੀ ਅਤੇ ਭਾਈ ਮਰਦਾਨਾ ਜੀ ਜ਼ਿਲ੍ਹਾ ਮੋਂਟਗਮਰੀ ਦੇ ਇੱਕ ਪਿੰਡ ਪਹੁੰਚ ਗਏ। ਬਾਰਿਸ਼ ਹੋ ਰਹੀ ਸੀ ਤੇ ਰਾਤ ਦਾ ਵੇਲਾ ਵੀ ਨੇੜੇ ਆ ਰਿਹਾ ਸੀ। ਭਾਈ ਮਰਦਾਨਾ ਜੀ ਨੇ ਗੁਰੂ ਜੀ ਅੱਗੇ ਬੇਨਤੀ ਕੀਤੀ ਕਿ ਮੀਂਹ ਵਰ੍ਹਦੇ 'ਚ ਰਾਤ ਰਹਿਣ ਲਈ ਕਿਸੇ ਥਾਂ ਦਾ ਪ੍ਰਬੰਧ ਕਰਨ ਲਈ ਮੈਨੂੰ ਪਿੰਡ ਜਾਣ ਦੀ ਆਗਿਆ ਦਿਓ। ਗੁਰੂ ਜੀ ਤੋਂ ਆਗਿਆ ਲੈ ਕੇ ਭਾਈ ਮਰਦਾਨਾ ਜੀ ਪਿੰਡ ਚਲਾ ਗਿਆ, ਪਰ ਉਸ ਨੂੰ ਇਸ ਔਕੜ ਦਾ ਸਾਹਮਣਾ ਕਰਨਾ ਪਿਆ। ਜੇ ਕਿਸੇ ਹਿੰਦੂ ਦੇ ਘਰ ਜਾਵੇ, ਉਹ ਇਹ ਆਖ ਕੇ ਨਾਂਹ ਕਰ ਦੇਵੇ ਕਿ ਤੁਸੀਂ ਇੱਕ ਹਿੰਦੂ ਤੇ ਇੱਕ ਮੁਸਲਮਾਨ ਹੋ, ਇਸ ਲਈ ਮੈਂ ਦੋਵਾਂ ਨੂੰ ਆਪਣੇ ਘਰ ਵਿੱਚ ਨਹੀਂ ਰੱਖ ਸਕਦਾ। ਜੇ ਕਿਸੇ ਮੁਸਲਮਾਨ ਦੇ ਘਰ ਜਾਵੇ ਤਾਂ ਵੀ ਅਜਿਹਾ ਜਵਾਬ ਸੁਣਨ ਨੂੰ ਮਿਲਦਾ। ਆਖਰ ਭਾਈ ਮਰਦਾਨਾ ਮਾਯੂਸ ਹੋ ਕੇ ਵਾਪਸ ਆ ਗਏ ਅਤੇ ਗੁਰੂ ਜੀ ਨੂੰ ਆਪਣੇ ਨਾਲ ਬੀਤੀ ਸਾਰੀ ਗੱਲ ਦੱਸ ਦਿੱਤੀ। ਐਨੇ ਨੂੰ ਰਾਤ ਦਾ ਹਨੇਰਾ ਵੀ ਪੈਣਾ ਸ਼ੁਰੂ ਹੋ ਗਿਆ। ਉਹਨਾਂ ਨੂੰ ਪਿੰਡੋਂ ਬਾਹਰ ਇੱਕ ਝੁੱਗੀ ਵਿੱਚੋਂ ਦੀਵੇ ਦੀ ਲੋਅ ਨਜ਼ਰੀ ਪਈ। ਉਸ ਝੁੱਗੀ ਪਾਸ ਪਹੁੰਚ ਗਏ। ਉਸ ਝੁੱਗੀ ਵਿੱਚ ਇੱਕ ਕੋਹੜੀ ਰਹਿੰਦਾ ਸੀ, ਜਿਸ ਦਾ ਨਾਂ ਭਾਈ ਪ੍ਰੇਮਾ ਸੀ, ਜਿਸ ਨੂੰ ਉਸਦੇ ਭੈੜੇ ਰੋਗ ਦੇ ਕਾਰਨ ਘਰ ਵਾਲਿਆਂ ਨੇ ਖੁੱਲ੍ਹੇ ਥਾਂ 'ਤੇ ਕੁੱਲੀ ਪਾ ਦਿੱਤੀ ਸੀ। ਉਸ ਨੂੰ ਪ੍ਰਸ਼ਾਦਾ ਉੱਥੇ ਹੀ ਦੇ ਜਾਂਦੇ ਸਨ ਅਤੇ ਪਾਣੀ ਦਾ ਘੜਾ ਜਦੋਂ ਖਾਲੀ ਹੋ ਜਾਂਦਾ ਤਾਂ ਭਰ ਜਾਂਦੇ ਸਨ। ਉਸ ਦੇ ਭਿਆਨਕ ਰੋਗ ਤੋਂ ਡਰਦੇ ਕੋਈ ਉਸ ਦੇ ਨੇੜੇ ਨਹੀਂ ਲੱਗਦਾ ਸੀ। ਜਦ ਗੁਰੂ ਜੀ ਉਸ ਦੀ ਝੁੱਗੀ ਵਿੱਚ ਵੜਨ ਲੱਗੇ ਤਾਂ ਉਸ ਨੇ ਦੱਸਿਆ, ਅੰਦਰ ਨਾ ਆਓ, ਮੈਂ ਕੋਹੜੀ ਹਾਂ, ਮੇਰੇ ਕੋਲੋਂ ਦੂਰ ਹੀ ਰਹੋ, ਕਿਤੇ ਤੁਹਾਨੂੰ ਵੀ ਮੇਰੀ ਬਿਮਾਰੀ ਨਾ ਲੱਗ ਜਾਵੇ।
ਇਸ ਦੇ ਬਾਵਜੂਦ ਵੀ ਗੁਰੂ ਜੀ ਉਸ ਦੀ ਝੁੱਗੀ ਅੰਦਰ ਵੜ ਗਏ ਅਤੇ ਭਾਈ ਮਰਦਾਨਾ ਜੀ ਵੀ ਚਲੇ ਗਏ। ਝੁੱਗੀ ਅੰਦਰ ਜਾ ਕੇ ਗੁਰੂ ਜੀ ਨੇ ਭਾਈ ਮਰਦਾਨੇ ਜੀ ਨੂੰ ਰਬਾਬ ਛੇੜਨ ਲਈ ਆਖਿਆ ਅਤੇ ਆਪ ਗੁਰਬਾਣੀ ਕੀਰਤਨ ਕਰਨ ਲੱਗ ਪਏ, ਜਿਸ ਦਾ ਅਰਥ ਸੀ ਕਿ ਸਰੀਰ ਨੂੰ ਰੋਗ ਤਾਂ ਹੀ ਲੱਗਦੇ ਹਨ ਜਦੋਂ ਮਨ ਰੋਗੀ ਹੁੰਦਾ ਹੈ, ਅਤੇ ਮਨ ਰੋਗੀ ਉਦੋਂ ਹੁੰਦਾ ਹੈ ਜਦੋਂ ਇਨਸਾਨ ਪਰਮਾਤਮਾ ਨੂੰ ਯਾਦ ਕਰਨਾ ਭੁੱਲ ਜਾਂਦਾ ਹੈ। ਸਰੀਰ ਦੇ ਰੋਗ ਜੋ ਬਾਹਰੋਂ ਦਿਸਦੇ ਹਨ, ਆਦਮੀ ਨੂੰ ਦੁੱਖ ਦਿੰਦੇ ਹਨ। ਇਹਨਾਂ ਬਿਮਾਰੀਆਂ ਦਾ ਇਲਾਜ ਆਪਣੇ ਮਨ ਨੂੰ ਅਕਾਲ ਪੁਰਖ ਨਾਲ ਜੋੜਨਾ ਹੈ, ਜੋ ਸਰਬ ਕਲਾ ਸਮਰੱਥ ਹੈ, ਜਿਸ ਨੇ ਸਾਨੂੰ ਹੱਥ, ਪੈਰ, ਅੱਖਾਂ ਆਦਿ ਦਿੱਤੇ ਹਨ, ਅਰਥਾਤ ਸਾਰਾ ਸਰੀਰ ਸੇਵਾ ਲਈ ਦਿੱਤਾ ਹੈ। ਪਰ ਜਦੋਂ ਅਸੀਂ ਸੇਵਾ ਕਰਨ ਵੱਲ ਧਿਆਨ ਨਹੀਂ ਦਿੰਦੇ ਤਾਂ ਸਰੀਰ ਰੋਗੀ ਹੋ ਜਾਂਦਾ ਹੈ। ਗੁਰੂ ਜੀ ਦਾ ਕੀਰਤਨ ਤੇ ਉਪਦੇਸ਼ ਸੁਣ ਕੇ ਕੋਹੜੀ ਉੱਠ ਕੇ ਬਹਿ ਗਿਆ ਅਤੇ ਉਸ ਨੂੰ ਆਪਣੇ ਸਰੀਰ ਅਤੇ ਬਾਕੀ ਅੰਗਾਂ ਵਿੱਚ ਝਰਨਾਹਟ ਜਿਹੀ ਛਿੜੀ ਤੇ ਕੁਝ ਮਨੋਬਲ ਵਧਿਆ ਅਤੇ ਸਰੀਰ ਵਿੱਚ ਕਾਫੀ ਜਾਨ ਪੈ ਗਈ ਮਹਿਸੂਸ ਹੋਈ। ਇਹ ਰਾਤ ਬਹੁਤ ਦੇਰ ਤੱਕ ਗੁਰੂ ਜੀ ਦੇ ਅਨਮੋਲ ਬਚਨਾਂ ਰਾਹੀਂ ਸਿੱਖਿਆ ਲੈਂਦਾ ਰਿਹਾ। ਜਦੋਂ ਗੁਰੂ ਜੀ ਸਵੇਰੇ ਇਸ਼ਨਾਨ ਕਰਨ ਲਈ ਉੱਠੇ ਤਾਂ ਉਹ ਵੀ ਉਹਨਾਂ ਦੇ ਨਾਲ ਉੱਠ ਤੁਰਿਆ। ਗੁਰੂ ਜੀ ਤੋਂ ਬਾਅਦ ਜਦ ਉਸਨੇ ਇਸ਼ਨਾਨ ਕੀਤਾ ਤਾਂ ਉਸਨੂੰ ਲੱਗਿਆ ਕਿ ਜਿਵੇਂ ਉਸਨੂੰ ਤਾਂ ਕੋਈ ਰੋਗ ਹੀ ਨਾ ਹੋਵੇ। ਗੁਰੂ ਜੀ ਤੇ ਭਾਈ ਮਰਦਾਨਾ ਜੀ ਨੂੰ ਝੁੱਗੀ ਵਿੱਚ ਬਿਠਾ ਕੇ ਅਤੇ ਗੁਰੂ ਜੀ ਤੋਂ ਆਗਿਆ ਲੈ ਕੇ ਆਪਣੇ ਘਰ ਚਲਾ ਗਿਆ। ਉਸ ਨੂੰ ਵੇਖ ਕੇ ਘਰ ਵਾਲੇ ਬਹੁਤ ਖੁਸ਼ ਹੋਏ ਅਤੇ ਹੈਰਾਨ ਹੋ ਕੇ ਪੁੱਛਣ ਲੱਗੇ ਕਿ ਤੈਨੂੰ ਕਿਸ ਨੇ ਠੀਕ ਕੀਤਾ ਹੈ? ਤਾਂ ਉਸਨੇ ਉੱਤਰ ਦਿੱਤਾ, ਰਾਤ ਦੋ ਮਹਾਂਪੁਰਖ ਉਸ ਦੀ ਕੁੱਲੀ ਵਿੱਚ ਆਏ ਸਨ, ਜਿਨ੍ਹਾਂ ਸੱਚੇ ਪਾਤਸ਼ਾਹ ਦੀ ਕੀਰਤੀ ਗਾਈ ਸੀ ਤੇ ਮੈਨੂੰ ਇਹ ਉਪਦੇਸ਼ ਦਿੱਤਾ ਸੀ ਕਿ ਸਾਨੂੰ ਰੋਗ ਉਦੋਂ ਹੀ ਲੱਗਦੇ ਹਨ ਜਦੋਂ ਅਸੀਂ ਉਸ ਅਕਾਲ ਪੁਰਖ ਨੂੰ ਭੁੱਲ ਜਾਂਦੇ ਹਾਂ, ਜਿਸ ਦੀ ਕਿਰਪਾ ਸਦਕਾ ਸਾਨੂੰ ਇੰਨਾ ਸੋਹਣਾ ਸਰੀਰ ਅਤੇ ਹੱਥ, ਪੈਰ, ਅੱਖਾਂ, ਮੂੰਹ ਆਦਿ ਮਿਲੇ ਹਨ, ਜਿਨ੍ਹਾਂ ਨੂੰ ਅਸੀਂ ਕਿਸੇ ਲੋੜਵੰਦ ਦੀ ਸੇਵਾ ਵਿੱਚ ਨਹੀਂ ਲਾਉਂਦੇ। ਇਹੋ ਜਿਹੀਆਂ ਭੁੱਲਾਂ ਕਰਕੇ ਹੀ ਸਾਡਾ ਪਹਿਲਾਂ ਮਨ ਰੋਗੀ ਹੁੰਦਾ ਹੈ ਤੇ ਉਸ ਦੇ ਨਾਲ ਹੀ ਸਰੀਰ ਵੀ।
ਇਹ ਸਾਰੀਆਂ ਗੱਲਾਂ ਸੁਣ ਕੇ ਘਰ ਵਾਲਿਆਂ ਦੀ ਖੁਸ਼ੀ ਦਾ ਕੋਈ ਟਿਕਾਣਾ ਨਾ ਰਿਹਾ ਤੇ ਇਹ ਖ਼ਬਰ ਸਾਰੇ ਪਿੰਡ ਵਿੱਚ ਜੰਗਲ ਦੀ ਅੱਗ ਵਾਂਗ ਫੈਲ ਗਈ। ਗੁਰੂ ਸਾਹਿਬ ਦੀ ਅਜ਼ਮਤ ਬਾਰੇ ਜਾਣ ਕੇ ਜਿਨ੍ਹਾਂ ਲੋਕਾਂ ਨੇ ਪਿਛਲੀ ਸ਼ਾਮ ਨੂੰ ਮਰਦਾਨਾ ਜੀ ਨੂੰ ਰਾਤ ਕੱਟਣ ਲਈ ਇਨਕਾਰ ਕੀਤਾ ਸੀ, ਉਹਨਾਂ ਨੂੰ ਬਹੁਤ ਪਛਤਾਵਾ ਹੋਇਆ। ਇਸ ਤਰ੍ਹਾਂ ਇਹ ਸਾਰੇ ਤੇ ਪਿੰਡ ਦੇ ਹੋਰ ਸਿਆਣੇ ਲੋਕ ਇਕੱਠੇ ਹੋ ਕੇ ਗੁਰੂ ਜੀ ਪਾਸ ਪਹੁੰਚੇ। ਗੁਰੂ ਜੀ ਕੋਲ ਜਾ ਕੇ ਉਹਨਾਂ ਦੇ ਚਰਨ ਛੂਹੇ ਅਤੇ ਬੇਨਤੀ ਕੀਤੀ ਕਿ ਸਾਥੋਂ ਹੋਈਆਂ ਭੁੱਲਾਂ ਦੀ ਖਿਮਾ ਬਖਸ਼ੀ ਜਾਵੇ, ਸਾਡੇ ਉੱਤੇ ਮਿਹਰ ਕਰਕੇ ਸਾਨੂੰ ਵੀ ਨਾਮ ਸਿਮਰਨ ਅਤੇ ਸੇਵਾ ਕਰਨ ਦਾ ਵਰ ਬਖਸ਼ਿਆ ਜਾਵੇ। ਗੁਰੂ ਜੀ ਨੇ ਸਾਰੇ ਪਿੰਡ ਵਾਸੀਆਂ ਨੂੰ ਉਪਦੇਸ਼ ਦੇ ਕੇ ਨਿਹਾਲ ਕੀਤਾ ਅਤੇ ਆਖਿਆ, ਸਾਰਾ ਪਿੰਡ ਉੱਦਮ ਕਰਕੇ ਪਿੰਡ ਵਿੱਚ ਇੱਕ ਧਰਮਸ਼ਾਲਾ ਤਿਆਰ ਕਰਵਾ ਦਿਓ, ਜਿਸ ਵਿੱਚ ਹਰ ਕਿਸਮ ਦਾ ਰਾਹੀ ਰਾਤ ਕੱਟ ਸਕੇ। ਇੱਕ ਵਾਰ ਫਿਰ ਪੱਕੀ ਕੀਤੀ ਕਿ ਪਰਮਾਤਮਾ ਵੱਲੋਂ ਬਖਸ਼ੇ ਸੁੰਦਰ ਸਰੀਰ ਤੇ ਅੰਗਾਂ ਪੈਰਾਂ ਨੂੰ ਸੇਵਾ ਅਤੇ ਸਿਮਰਨ ਕਰਨ ਵੱਲ ਹਰ ਵੇਲੇ ਲਾਈ ਰੱਖਣਾ ਇੱਕ ਉੱਤਮ ਕਰਮ ਹੈ, ਜਿਸ ਨਾਲ ਤਨ ਅਤੇ ਮਨ ਅਰੋਗ ਰਹਿੰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।